ਅੱਧਾ ਘੰਟਾ ਜਿਹੜਾ ਉਹ ਰੋਡ ਜਾਮ ਕੀਤਾ ਗਿਆ ਅਤੇ ਲੋਕਾਂ ਵੱਲੋਂ ਜਿਹੜਾ ਉਹ ਚੰਗੀ ਤਰ੍ਹਾਂ ਜਿਹੜਾ ਪੁਲਿਸ ਪ੍ਰਸ਼ਾਸਨ ਦਾ ਪਿੱਟ ਸਿਆਪਾ ਕੀਤਾ ਗਿਆ।
ਕੀ ਭਾਈਚਾਰੇ ਦਾ ਇੱਕ ਨੁਮਾਇੰਦਾ ਆ, ਉਸ ਬਰਾਦਰੀ ਜਨਮ ਲਿਆ। ਮੈਂ ਹਮੇਸ਼ਾ ਉਹਨਾਂ ਦੇ ਵਿੱਚ ਖੜਾ ਤੇ ਉਹਨਾਂ ਨਾਲ ਲੜਨ ਲਈ ਹਰ ਤਰ੍ਹਾਂ ਲਈ ਤਤਪਰ ਹਮੇਸ਼ਾ ਖੜੇ ਆ ਉਹਨਾਂ ਨਾਲ। ਐਸਐਸਪੀ ਸਾਹਿਬ ਦੇ ਉੱਪਰ ਵੀ ਦਰਖਾਸਤਾਂ ਦਿੱਤੀਆਂ, ਪਰ ਅੱਜ ਤੱਕ ਵੀ ਕੋਈ ਸੁਣਵਾਈ ਨਹੀਂ ਹੋਈ, ਜਦ ਕਿ ਉਹ ਬੰਦੇ ਜਿਹੜੇ ਆ ਇਕੱਠੇ ਹੋ ਕੇ ਬਦਮਾਸ਼ੀ ਕ੍ਰਿਮੀਨਲ ਟਾਈਪ ਦੇ ਬੰਦੇ ਆ।
ਪੰਜਾਬੀ ਸਟੇਸ਼ਨ ਤੁਸੀਂ ਦੇਖ ਰਹੇ ਹੋ। ਵੱਡੀ ਖਬਰ ਬੰਗਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਲੋਕਾਂ ਵੱਲੋਂ ਡੀਐਸਪੀ ਬੰਗਾ ਦਲਜੀਤ ਸਿੰਘ ਖੱਖ ਦੇ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਉਹਨਾਂ ਨੇ ਦਲਜੀਤ ਸਿੰਘ ਖੱਖ ਤੇ ਦੋਸ਼ ਲਾਏ ਕਿ ਉਹਨਾਂ ਵੱਲੋਂ ਇੱਕ ਪਾਸੜ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ। ਲਗਭਗ ਅੱਧਾ ਘੰਟਾ ਜਿਹੜਾ ਉਹ ਰੋਡ ਜਾਮ ਕੀਤਾ ਗਿਆ ਅਤੇ ਲੋਕਾਂ ਵੱਲੋਂ ਜਿਹੜਾ ਉਹ ਚੰਗੀ ਤਰ੍ਹਾਂ ਜਿਹੜਾ ਪੁਲਿਸ ਪ੍ਰਸ਼ਾਸਨ ਦਾ ਪਿੱਟ ਸਿਆਪਾ ਕੀਤਾ ਗਿਆ। ਇਸ ਮੌਕੇ ਲੋਕਾਂ ਵੱਲੋਂ ਇਹ ਦੋਸ਼ ਲਾਇਆ ਗਿਆ ਕਿ ਡੀਐਸਪੀ ਬੰਗਾ ਵੱਲੋਂ ਨਿਰਪੱਖਤਾ ਦੇ ਨਾਲ ਜਾਂਚ ਨਹੀਂ ਕੀਤੀ ਗਈ। ਕਿਤੇ ਨਾ ਕਿਤੇ ਉਹਨਾਂ ਵੱਲੋਂ ਜਾਂਚ ਕੀਤੇ ਤੇ ਬਗੈਰ ਜਿਹੜੇ ਬੱਚੇ ਪੜ੍ਹ ਰਹੇ ਨੇ, ਜਿਹੜੇ ਸਟੂਡੈਂਟ ਪੜ੍ਹ ਰਹੇ ਨੇ, ਉਹਨਾਂ ਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਕਰ ਦਿੱਤੀ। ਮੌਕੇ ਤੇ ਐਸਪੀ ਡੀ ਵੱਲੋਂ ਜਿਹੜਾ ਮੌਕੇ ਤੇ ਆ ਕੇ ਜਿਹੜਾ ਮੌਕਾ ਸੰਭਾਲਿਆ ਗਿਆ ਤੇ ਉਹਨਾਂ ਨੇ ਧਰਨਾਕਾਰੀਆਂ ਨੂੰ ਜਿਹੜੀ ਇਹ ਅ, ਭਰੋਸਾ ਦਵਾਇਆ ਕਿ ਉਹ ਇਸ ਮਾਮਲੇ ਦੇ ਵਿੱਚ ਬਰੀਕੀ ਦੇ ਨਾਲ ਜਾਂਚ ਕਰਨਗੇ ਅਤੇ ਜਾਂਚ ਤੋਂ ਬਾਅਦ ਜੋ ਵੀ ਰਿਪੋਰਟ ਆਉਂਦੀ ਹੈ ਉਹ ਪਰਿਵਾਰਕ ਮੈਂਬਰਾਂ ਨੂੰ ਸੌਂਪੀ ਜਾਊਗੀ, ਤਾਂ ਕਿਤੇ ਜਾ ਕੇ ਇਹ ਮਸਲਾ ਸ਼ਾਂਤ ਹੋਇਆ ਤੇ ਲੋਕ ਜਿਹੜੇ ਆਪਣੇ ਘਰਾਂ ਨੂੰ ਵਾਪਸ ਪਰਤੇ। ਦੇਖੋ ਤੁਸੀਂ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸਚਿਨ ਘਈ ਹੈ ਜੀ।
ਤੇ ਤੁਸੀਂ ਇਸ ਵੇਲੇ ਮੌਜੂਦਾ ਕਿਸੇ ਅਹੁਦੇ ਤੇ ਹੋ ਜਾਂ ਕੋਈ ਸਾਬਕਾ ਮੈਂਬਰ ਹੋ?
ਬਿਲਕੁਲ ਅਹੁਦੇ ਤੇ। ਮੈਂ ਵਾਲਮੀਕੀ ਭਾਈਚਾਰੇ ਦਾ ਇੱਕ ਨੁਮਾਇੰਦਾ ਆ, ਉਸ ਬਰਾਦਰੀ ਜਨਮ ਲਿਆ। ਮੈਂ ਹਮੇਸ਼ਾ ਉਹਨਾਂ ਦੇ ਵਿੱਚ ਖੜਾ ਤੇ ਉਹਨਾਂ ਨਾਲ ਲੜਨ ਲਈ ਹਰ ਤਰ੍ਹਾਂ ਲਈ ਤਤਪਰ ਹਮੇਸ਼ਾ ਖੜੇ ਆ ਉਹਨਾਂ ਨਾਲ।
ਕੀ ਸਰਕਾਰ ਨੂੰ ਵੀ ਤੁਸੀਂ ਦੇਖਦੇ ਹੋ ਕਿ ਸਰਕਾਰ ਦੇ ਦਬਾਅ ਹੇਠ ਕੋਈ ਕੰਮ ਕਰਦੇ ਹੋਣਗੇ ਇਹ?
ਦੇਖੋ ਜੀ, ਪਤਾ ਨਹੀਂ ਕਿਹਦੇ ਦਬਾਅ ਥੱਲੇ ਆ, ਸਾਨੂੰ ਨਹੀਂ ਪਤਾ ਸਰਕਾਰ ਦੇ ਦਬਾਅ ਥੱਲੇ ਆ, ਕਿਸੇ ਦੇ ਦਬਾਅ ਥੱਲੇ ਆ। ਸਾਨੂੰ ਇੰਨਾ ਪਤਾ, ਕਿਉਂਕਿ ਸਾਡੀ ਐਡੀ ਪਹੁੰਚ ਤਾਂ ਹੈ ਨਹੀਂ ਜਿਹੜਾ ਸਰਕਾਰ ਨਾਲ ਸਾਡੀ ਇਹਨਾਂ ਦੀ ਕੀ ਗੱਲਬਾਤ ਹੁੰਦੀ ਆ ਅਸੀਂ ਜਾਣ ਸਕੀਏ। ਸਾਨੂੰ ਜਿੰਨਾ ਕੁ ਪਤਾ ਅਸੀਂ ਉਹ ਗੱਲ ਦੱਸਤੀ ਆ ਕਿ ਅਗਰ ਸਾਡੀ ਬਰਾਦਰੀ ਦਾ ਮਸਲਾ ਹੱਲ ਨਾ ਹੋਇਆ ਤੇ ਇਸ ਮਸਲੇ ਨੂੰ ਜਿਹੜਾ ਆ ਗਾਂਹ ਅੱਗੇ ਜਿਹੜਾ ਪੰਜਾਬ ਲੈਵਲ ਤੱਕ ਲੈ ਕੇ ਜਾਵਾਂਗੇ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਮੀਨਾ ਕੁਮਾਰੀ ਹੈ, ਮੈਂ ਵਾਲਮੀਕੀ ਮੁਹੱਲੇ ਤੋਂ ਹਾਂ। ਅਸ ਜੈ ਭੀਮ, ਜੈ ਭਾਰਤ। ਅਸੀਂ ਤਾਂ ਜਿਸ ਦਿਨ ਉੱਦਣ ਇਹਨਾਂ ਦੀ ਲੜਾਈ ਹੋਈ, ਇਹਨਾਂ ਮੁੰਡਿਆਂ ਨੇ ਰੈਲੀ ਸੀਗੀ ਕ- ਆਪਣੇ ਝਾੜੂ ਵਾਲਿਆਂ ਦੀ, ਇਹ ਵੀ ਰੈਲੀ ਤੇ ਗਏ ਸੀ, ਇਹ ਵੀ ਝਾੜੂ ਵੱਲੋਂ ਗਏ ਸੀ, ਉਹ ਵੀ ਝਾੜੂ ਵੱਲੋਂ ਗਏ ਸੀ। ਇਹਨਾਂ ਨੇ ਤਿੰਨ ਮੁੰਡੇ ਨਾਲ ਪੱਚੀ ਮੁੰਡਿਆਂ ਨੇ ਸਾਡੇ ਨੂੰ ਕੁੱਟਿਆ, ਸਾਡੇ ਮੁੰਡਿਆਂ ਨੇ ਪੱਚੀਆਂ ਜਣਿਆਂ ਨੇ ਕੁੱਟਿਆ। ਅਸੀਂ ਜਾ ਕੇ ਉਹਨਾਂ ਨਾਲ ਗੱਲਬਾਤ ਕੀਤੀ, ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਜਾ ਕੇ ਉਹਨਾਂ ਨੂੰ ਕਿਹਾ, ਇਹਨਾਂ ਨੇ ਉਹ ਐਕਸ਼ਨ ਨਹੀਂ ਪੁਲਿਸ ਵਾਲਿਆਂ ਲਿਆ। ਉਹ ਤੋਂ ਬਾਅਦ ਪੱਚੀ ਮੁੰਡੇ ਨਾ ਸਾਡੇ ਮੁਹੱਲੇ 'ਚ ਆਏ। ਮੈਂ ਮੌਕੇ ਤੇ, ਮੈਂ ਡਿਊਟੀ ਤੇ ਸਾਢੇ ਚਾਰ ਵਜੇ ਆਉਂਦੀ ਸੀ, ਮੈਂ ਆ ਕੇ ਉਹਨਾਂ
ਤਰੀਕੇ ਦੇ ਨਾਲ ਚੱਕਿਆ ਗਿਆ, ਜਿਹੜੀਆਂ ਤੁਹਾਡੀਆਂ ਅ, ਮੰਗ ਸੀਗੀ ਉਹ ਮੰਨ ਲਈ ਗਈ ਹੈ?
ਐਸਪੀ ਇਕਬਾਲ ਸਿੰਘ ਨੇ ਸਾਡੀ ਇਹ ਅਹ, ਐਪਲੀਕੇਸ਼ਨ ਲੈ ਲਈ ਆ ਵੀ ਜੋ ਵੀ ਹੈਗਾ ਵਾ, ਅਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਰਾ ਤੁਹਾਨੂੰ ਕਰਕੇ ਇਹ ਯਕੀਨ ਦਵਾਇਆ ਵੀ ਅਸੀਂ ਸਭ ਇਹ, ਇਹ ਨੇਪਰੇ ਚਾੜਾਂਗੇ, ਕੋਈ ਵੀ ਇਦਾਂ ਦਾ ਐਨ ਨਿਰਪੱਖ ਹੋ ਕੇ ਤੁਹਾਡਾ ਅ, ਰਾਜੀਨਾਮਾ ਹੋਊ।
ਤੁਸੀਂ ਹੁਣ ਸੰਤੁਸ਼ਟ ਹੋ, ਧਰਨਾ ਖਤਮ ਕਰਨ ਜਾ ਰਹੇ ਹੋ?
ਹਾਂਜੀ।
ਲੱਗਿਆ ਸੀਗਾ। ਅੱਜ ਇਹਨਾਂ ਦੇ ਮਨ ਦੇ ਵਿੱਚ ਰੋਸ ਸੀਗਾ, ਕੋਈ ਘਟਨਾ ਹੋਈ ਸੀਗੀ ਪਹਿਲਾਂ ਜਿਸ ਸੰਬੰਧੀ ਇੱਕ ਐਫ ਆਈ ਆਰ ਦਰਜ ਹੋਈ ਹੋਈ ਸੀਗੀ। ਉਹ ਐਫ ਆਈ ਆਰ ਜਿਹੜੀ ਸੀਗੀ, ਇਹਨਾਂ ਦੇ ਹਿਸਾਬ ਨਾਲ ਉਹਦੇ ਵਿੱਚ ਇਨਵੈਸਟੀਗੇਸ਼ਨ ਫੇਅਰ ਤਰੀਕੇ ਨਾਲ ਨਹੀਂ ਹੋਈ। ਇਹਨਾਂ ਵੱਲੋਂ ਇੱਕ ਦਰਖਾਸਤ ਲੈ ਲਿੱਤੀ ਗਈ ਹੈ, ਜਿਹੜੀ ਕਿ ਆਪਾਂ ਮਾਰ ਕੇ ਉਹ ਇਨਵੈਸਟੀਗੇਸ਼ਨ ਨੂੰ ਬਿਲਕੁਲ ਨਿਰਪੱਖ ਤੇ ਬਿਲਕੁਲ ਟਰਾਂਸਪੇਰੈਂਟ ਰੂਪ ਦੇ ਵਿੱਚ ਉਹਦੇ ਉੱਪਰ ਕਾਰਵਾਈ ਜਿਹੜੀ ਹੈਗੀ ਉਹ ਅਮਲ ਦੇ ਵਿੱਚ ਲਿਆਂਦੀ ਜਾਵੇ।
ਸਰ, ਅ, ਜਿਨ੍ਹਾਂ ਨੇ ਧਰਨਾ ਲਾਇਆ ਜਿਨ੍ਹਾਂ ਨੇ ਧਰਨਾ ਲਾਇਆ ਜਾਂ ਕਾਨੂੰਨ ਦੀ ਉਲੰਘਣਾ ਕੀਤੀ ਹੈ, ਕਿ ਇਹਨਾਂ ਦੇ ਖਿਲਾਫ ਵੀ ਕੋਈ ਕਾਰਵਾਈ ਹੋਵੇਗੀ?
ਧੰਨਵਾਦ। ਯਾਰ, ਇਵੇਂ ਇਹ ਡੈਮੋਕ੍ਰੈਟਿਕ ਕੰਟਰੀ ਹੈ, ਇਹਦੇ ਵਿੱਚ ਹਰ ਇੱਕ ਬੰਦੇ ਦਾ ਰਾਈਟ ਹੈ ਕਿਸੇ ਵੀ ਤਰੀਕੇ ਨਾਲ ਪ੍ਰਦਰਸ਼ਨ ਕਰਨਾ। ਉਹ ਲਾਅਫੁਲ ਹੈ ਜਾਂ ਅਨਲਾਅਫੁਲ ਹੈਗਾ, ਉਹ ਬਾਅਦ ਦੀਆਂ ਗੱਲਾਂ ਹੈਗੀਆਂ, ਠੀਕ ਹੈ।
ਹਾਂ,
ਫਿਲਹਾਲ ਇਹ ਬੰਦੇ ਨੇ ਇਕੱਠ ਹੋ ਕੇ ਸਾਨੂੰ ਆਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਸਾਡੀ ਜਿਹੜੀ ਇਨਵੈਸਟੀਗੇਸ਼ਨ ਉਹ ਫੇਅਰ ਨਹੀਂ ਹੋਈ, ਤੇ ਇਹਨਾਂ ਨੂੰ ਆਪਾਂ ਇਹ ਯਕੀਨ ਦਵਾਇਆ ਕਿ ਤੁਹਾਡੀ ਇਨਵੈਸਟੀਗੇਸ਼ਨ ਜਿਹੜੀ ਵੀ ਹੈਗੀ ਉਹ ਫੇਅਰ ਤਰੀਕੇ ਨਾਲ ਹੋਊ।
Okay, thank you sir.